ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ Secret Punjab,
ਇੱਕ ਚੈਨਲ ਜੋ ਲੈ ਕੇ ਆਉਂਦਾ ਹੈ ਪੰਜਾਬ ਦੇ ਪੁਰਾਣੇ ਰਾਜ਼, ਭੁੱਲੇ ਹੋਏ ਇਤਿਹਾਸ ਤੇ ਉਹ ਸੱਚ ਜੋ ਕਦੇ ਕਿਹਾ ਨਹੀਂ ਗਿਆ। ਪੰਜਾਬ, ਇੱਕ ਧਰਤੀ ਜਿਸ ਨੇ ਸਿਰਫ ਖੇਤ ਨਹੀਂ ਉਗਾਏ, ਇਹਨਾਂ ਨੇ ਸੂਰਮੇ, ਸ਼ਾਇਰ, ਗੁਰਸਿੱਖ, ਇਸ਼ਕ ਤੇ ਕੁਰਬਾਨੀ ਪੈਦਾ ਕੀਤੀ। ਹਰ ਥਾਂ ਇਤਿਹਾਸ ਵਸਦਾ ਹੈ ਤੇ ਹਰ ਗੱਲ ਪਿੱਛੇ ਇੱਕ ਗੂੜ੍ਹਾ ਰਾਜ਼ ਹੁੰਦਾ ਹੈ। ਅੱਜ ਅਸੀਂ ਚੱਲਦੇ ਹਾਂ ਉਸ ਪਵਿੱਤਰ ਥਾਂ ਵੱਲ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਨੀਂਹ ਰੱਖੀ, ਅਨੰਦਪੁਰ ਸਾਹਿਬ। ਪਰ ਇੱਥੇ ਹੀ ਸਦੀਆਂ ਤੋਂ ਇੱਕ ਅਜਿਹਾ ਰਾਜ਼ ਵੀ ਲੁਕਿਆ ਹੋਇਆ ਹੈ, ਇੱਕ ਗੁਫ਼ਾ, ਜਿਸ ਬਾਰੇ ਅੱਜ ਵੀ ਲੋਕ ਚੁੱਪਚਾਪ ਗੱਲ ਕਰਦੇ ਨੇ। ਆਓ, ਨਿਮਰਤਾ ਅਤੇ ਸਤਿਕਾਰ ਨਾਲ ਅੱਜ ਦੀ ਕਹਾਣੀ ਦੀ ਪਰਤਾਂ ਖੋਲ੍ਹੀਏ, Anandpur Sahib Di Guffa ਦਾ ਰਹੱਸ। ਇਹ ਗੱਲ ਹੈ 1665 ਦੀ, ਜਦ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਤਲੁਜ ਦੇ ਕੰਢੇ ਉੱਤੇ ਇਹ ਪਵਿੱਤਰ ਨਗਰ ਵਸਾਇਆ, ਅਨੰਦਪੁਰ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਦੀ ਰਚਨਾ ਕੀਤੀ। ਇੱਥੇ ਹੀ 1689 ਵਿੱਚ ਖਾਲਸਾ ਪੰਥ ਜਨਮ ਲੈ ਚੁੱਕਿਆ ਸੀ। ਇਹ ਧਰਤੀ ਸਿਰਫ ਜੰਗਾਂ ਦੀ ਨਹੀਂ, ਇਹ ਰੂਹਾਨੀ ਉਤਪਤੀ ਦੀ ਨਿਸ਼ਾਨੀ ਹੈ। ਪਰ ਇਤਿਹਾਸ ਦੀਆਂ ਪਰਤਾਂ ਵਿੱਚ ਇੱਕ ਗੱਲ ਅਜੇ ਵੀ ਸਿਰ ਹਿਲਾਉਂਦੀ ਹੈ, ਇੱਕ ਅਜਿਹੀ ਪੁਰਾਣੀ ਗੁਫ਼ਾ ਜਿਸ ਬਾਰੇ ਅਕਸਰ ਚੁੱਪ ਰਹਿੰਦੇ ਨੇ ਲੋਕ। ਕਹਿੰਦੇ ਨੇ ਕਿ ਇਹ ਗੁਫ਼ਾ ਆਨੰਦਗੜ੍ਹ, ਲੋਹਗੜ੍ਹ ਤੇ ਹੋਰ ਕਿਲਿਆਂ ਨੂੰ ਆਪਸ ਵਿੱਚ ਜੋੜਦੀ ਸੀ।
ਇਹ ਰਸਤਾ ਜੰਗ ਦੌਰਾਨ ਸਿੱਖ ਸੈਨਾ ਦੀ ਸੁਰੱਖਿਆ ਤੇ ਚਲਾਕੀ ਵਾਂਗ ਕੰਮ ਆਉਂਦਾ ਸੀ। ਗੁਰੂ ਸਾਹਿਬ ਦੀ ਰਣਨੀਤੀ ਵਿੱਚ ਜਿੱਥੇ ਤਲਵਾਰ ਸੀ, ਉੱਥੇ ਸੋਚ ਵੀ ਸੀ। ਸ਼ਕਤੀ ਦੇ ਨਾਲ-ਨਾਲ ਸਾਵਧਾਨੀ ਵੀ। ਕਈ ਪੁਰਾਣੇ ਲੋਕ ਕਹਿੰਦੇ ਨੇ ਕਿ ਇਹ ਰਸਤੇ ਹੁਣ ਭਾਵੇਂ ਬੰਦ ਹੋ ਗਏ ਹੋਣ, ਪਰ ਕਦੇ ਸੱਚਮੁੱਚ ਵਰਤੇ ਜਾਂਦੇ ਸਨ। ਅੱਜ ਵੀ ਬਜ਼ੁਰਗ ਲੋਕ ਕਹਿੰਦੇ ਨੇ, ਅਸੀਂ ਆਪਣੇ ਬਚਪਨ 'ਚ ਉਹ ਦਰਵਾਜ਼ੇ ਵੇਖੇ ਨੇ ਜਿੱਥੋਂ ਲੰਘ ਕੇ ਲੋਕੀ ਹੇਠਾਂ ਜਾਂਦੇ ਸਨ। ਉਹ ਦੋ ਦਰਵਾਜ਼ੇ ਹੁਣ ਢੱਕੇ ਹੋ ਚੁੱਕੇ ਨੇ, ਸਰਕਾਰੀ ਇਲਾਕਿਆਂ 'ਚ ਆ ਚੁੱਕੇ ਨੇ ਤੇ ਆਮ ਲੋਕ ਉੱਥੇ ਨਹੀਂ ਜਾ ਸਕਦੇ। ਕਈ ਪਿੰਡਾਂ ਦੇ ਲੋਕ ਅਜੇ ਵੀ ਰਾਤੀਂ ਉੱਥੋਂ ਆਵਾਜ਼ਾਂ ਦੀ ਗੱਲ ਕਰਦੇ ਨੇ, ਪਰ ਇਸ ਬਾਰੇ ਕੋਈ ਖੁੱਲ੍ਹ ਕੇ ਨਹੀਂ ਬੋਲਦਾ। ਇਤਿਹਾਸ ਪਸੰਦ ਵਿਦਿਆਰਥੀਆਂ ਤੇ ਖੋਜਕਾਰਾਂ ਨੇ 2018 ਵਿੱਚ ਇਸ ਥਾਂ ਦੀ ਮੈਪਿੰਗ ਕੀਤੀ। ਉਹਨਾਂ ਨੇ ਕੁਝ ਚੁੰਬਕੀ ਸੰਕੇਤ ਲੱਭੇ ਜੋ ਦੱਸਦੇ ਨੇ ਕਿ ਧਰਤੀ ਹੇਠਾਂ ਕੋਈ ਢਾਂਚਾ ਹੈ, ਪਰ ਸਰਕਾਰੀ ਤੌਰ ਤੇ ਅਜੇ ਤੱਕ ਕੋਈ ਖੁੱਲ੍ਹੀ ਜਾਂਚ ਨਹੀਂ ਹੋਈ ਤੇ ਲੋਕ ਵੀ ਗੁਰੂ ਸਾਹਿਬ ਦੇ ਨਾਂ ਉੱਤੇ ਵਾਧੂ ਖੋਜ ਤੋਂ ਡਰਦੇ ਨੇ, ਸਤਿਕਾਰ ਕਰਦੇ ਨੇ। ਕਈ ਰੂਹਾਨੀ ਵਿਦਵਾਨ ਕਹਿੰਦੇ ਨੇ ਇਹ ਗੁਫ਼ਾ ਸਿਰਫ ਭੌਤਿਕ ਰਸਤਾ ਨਹੀਂ, ਇਹ ਇੱਕ ਅੰਦਰੂਨੀ ਯਾਤਰਾ ਸੀ ਜਿੱਥੇ ਸੱਚ, ਸਬਰ, ਸੇਵਾ ਦੀ ਰਾਹੀਂ ਸਾਧਕ ਆਪਣੇ ਮਨ ਵਿੱਚ ਉਤਰਦਾ ਸੀ।
ਜਿਵੇਂ ਗੁਰੂ ਨਾਨਕ ਦੇਵ ਜੀ ਨੇ ਉੱਤਰੀ ਯਾਤਰਾ ਕੀਤੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਬਦ ਤੇ ਸ਼ਸਤਰ ਦੀ ਰਾਹੀਂ ਰਾਹ ਵਿਖਾਇਆ, ਇਹ ਗੁਫ਼ਾ ਵੀ ਇੱਕ ਇਸ਼ਾਰਾ ਹੋ ਸਕਦੀ ਹੈ ਸੱਚ ਦੀ ਭੀਤਰਲੀ ਤਲਾਸ਼ ਵੱਲ। ਅੱਜ ਅਨੰਦਪੁਰ ਸਾਹਿਬ ਇੱਕ ਰੂਹਾਨੀ ਆਲੋਕ ਹੈ।
ਪਰ ਇਹ ਗੁਫ਼ਾ ਕੀ ਅਸਲ ਵਿੱਚ ਮੌਜੂਦ ਸੀ ਜਾਂ ਅਜੇ ਵੀ ਹੈ, ਜਾਂ ਸਿਰਫ ਸਾਡੇ ਮਨ ਦੀ ਖੋਜ? ਸੱਚਾਈ ਕੀ ਹੈ, ਇਹ ਵਕਤ ਦੇ ਨਾਲ ਸਾਹਮਣੇ ਆਵੇਗੀ। ਪਰ ਸਾਨੂੰ ਚਾਹੀਦਾ ਹੈ ਇਤਿਹਾਸ ਦਾ ਸਤਿਕਾਰ, ਗੁਰੂ ਸਾਹਿਬ ਦੀ ਸਿੱਖਿਆ ਤੇ ਸੱਚ ਦੀ ਤਲਾਸ਼ ਜਾਰੀ ਰੱਖਣੀ। ਤੁਸੀਂ ਵੀ ਸਾਡੇ ਨਾਲ ਇਹ ਯਾਤਰਾ ਜਾਰੀ ਰੱਖੋ। ਸਬਸਕ੍ਰਾਈਬ ਕਰੋ Secret Punjab ਤੇ ਸਾਂਝਾ ਕਰੋ ਇਹ ਵੀਡੀਓ, ਜੇ ਤੁਸੀਂ ਵੀ ਸਮਝਦੇ ਹੋ ਕਿ ਜੋ ਲੁਕਿਆ ਹੋਇਆ ਹੈ, ਉਹ ਇੱਕ ਦਿਨ ਸਾਫ਼ ਹੋਵੇਗਾ।